ਜਿਸ ਹੀਰੋ ਮਿਲੈ, ਮਿਲ ਪੂਰਾ ਗੁਰੂ ਰੰਦਾ। ਨਾਨਕ ਮੰਦਾ ਕਰਤਾ ਤਿਥੈ ਮਿਲਤ ਮਲ ਮਿਲਦਾ। ਨਾਨਕ ਮੰਦਾ ਕਰਤਾ ਤਿਥੈ ਮਿਲਤ ਮਲ ਮਿਲਦਾ। ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ, ਲਿਖਿਆ। ਤਿਨ ਸਤਿਗੁਰ ਚਰਨ ਗਏ, ਤਿਨ ਸਤਿਗੁਰ ਚਰਨ ਗਏ, ਜਿਸ ਕੋ ਪੂਰਬ ਲਿਖਿਆ। ਲੱਖ ਖੁਸ਼ੀਆਂ ਇੱਛਾ ਪੂਰਤ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਤਾਂ ਸਰਬ ਸੁਖ ਪਾਵੈ, ਸਰਬ ਸੁਖ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਜ਼ਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਰੇ, ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਏ। ਆਓ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿੱਚ ਹਾਜ਼ਰ ਹੋਈ ਸਤ ਸੰਗਤ, ਬਹੁਤ ਵੱਡੇ ਭਾਗਾਂ ਵਾਲਿਓ। ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਦੀਨ ਦੁਨੀਆ ਦੇ ਮਾਲਕ, ਚੌ ਨਛੱਤਰ ਤਖਤ ਦੇ ਮਾਲਕ, ਰਾਜਾਨ ਰਾਜ ਪ੍ਰਧਾਨ ਪਾਨ ਦੇਵਾਨ ਦੇਵ ਉਪਮਾ ਮਹਾਨ, ਐਸੇ ਮਹਾਨ ਉਪਮਾ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦੀਵਾਨ ਸਜਿਆ ਗਾ। ਸਜੇ ਦੀਵਾਨ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਭਰ ਰਹੇ ਹੋ। ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਆ ਕੇ ਬੈਠੇ। ਸਤਿਗੁਰ ਮਹਾਰਾਜ ਬੈਠ ਗਏ, ਕੋਈ ਥੋੜ੍ਹੀ ਗੱਲ ਆ? ਸਾਧ ਸੰਗਤ ਜੀ, ਖੰਡਾਂ ਬ੍ਰਹਮੰਡਾਂ ਦਾ ਮਾਲਕ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਪ੍ਰਿਤਪਾਲੈ ਨਿਤ ਸਾਰ ਸੰਭਾਲੈ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਹਰ ਆਰਾਧਨਾ ਜਾਣਾ ਰੇ, ਹਰ ਹਰ ਗੁਰ ਗੁਰ ਕਰਤਾ ਰੇ, ਹਰ ਜੀਉ ਨਾਮ ਪਰਿਓ ਰਾਮ। ਸਾਧ ਸੰਗਤ ਜੀ, ਇਹ ਦੀਨ ਦੁਨੀਆ ਦਾ ਮਾਲਕ ਆ, ਖੰਡਾਂ ਬ੍ਰਹਮੰਡਾਂ ਦਾ ਮਾਲਕ ਆ। ਔਰ ਸਾਧ ਸੰਗਤ, ਕੱਲਾ ਮਾਲਕ ਕੱਲਾ ਬਣਾਉਣ ਵਾਲਾ ਨਹੀਂ ਹੈਗਾ ਵੀ ਬਾਪ ਦਾ ਬਣਾਇਆ ਪੁੱਤ ਸਾਂਭ ਲੂਗਾ। ਉਹ ਕਰਤਾ ਪੁਰਖ ਨਾਲ ਅਕਾਲ ਮੂਰਤ, ਆਖੋ ਸਤਿਨਾਮ ਸ਼੍ਰੀ। ਉਹ ਕਰਤਾ ਪੁਰਖ ਅਕਾਲ ਮੂਰਤ, ਉਹਨੇ ਜੋ ਬਣਾਇਆ ਉਹਦੇ ਵਿੱਚ ਬਹਿ ਗਿਆ। ਹਾਜ਼ਰਾ, ਜਿਹਨੂੰ ਕਹਿੰਦੇ ਨੇ ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਧਿਆਨ ਕਰਕੇ ਸੰਗਤ ਜੀ ਬੋਲੋ ਵਾਹਿਗੁਰੂ।
ਸਾਧ ਸੰਗਤ, ਇਹ ਹਾਜ਼ਰਾ ਹਜ਼ੂਰਾ, ਇਹ ਜ਼ਾਹਰਾ ਜ਼ਹੂਰਾ, ਇਹ ਸਰਬ ਕਲਾ ਪਾਲਾ। ਇੱਕ ਵਾਰ ਸਾਰੀ ਸੰਗਤ ਆਖੋ ਜੀ, ਸਤਿਨਾਮ ਸ਼੍ਰੀ। ਸੰਗਤੋ, ਲੰਗਰ ਬਣ ਚੁੱਕਿਆ ਗਾ, ਭੋਗ ਲੱਗ ਚੁੱਕਿਆ ਗਾ, ਜਿਹਨੇ ਛਕਣਾ ਛਕ ਲੋ, ਪਰ ਬੋਲਣ ਤੋਂ ਘਾਟ ਨਾ ਛੱਡੋ, ਦੱਬ ਕੇ ਬੋਲੋ, ਆਖੋ ਸਤਿਨਾਮ ਸ਼੍ਰੀ। ਹਾਂ, ਸਾਧ ਸੰਗਤ ਬੜੀ ਕਿਰਪਾ ਕੀਤੀ ਹੈ, ਬੜਾ ਸੋਹਣਾ ਆਪ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ। ਆ ਬੀਬੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਭਾਈ ਚੁੱਪ ਦਾ ਦਾਨ ਬਖਸ਼ੋ। ਇਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨ ਛੋਹ ਧਰਤੀ ਹੈ ਇੱਥੇ, ਜਿੱਥੇ ਗੁਰੂ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਆ ਜਾਣ, ਉਹਨਾਂ ਦੇ ਨਾਲ ਫਿਰ 33 ਕਰੋੜ ਦੇਵੀ ਦੇਵਤੇ, 96 ਕਰੋੜ ਮੇਘਮਾਲਾ, ਪੀਰ ਪੈਗੰਬਰ, ਔਲੀਏ, ਅਵਤਾਰ, ਸੰਤ, ਭਗਤ, ਮਹਾਪੁਰਸ਼, ਜੋਗੀ, ਸੰਨਿਆਸੀ, ਦੰਡੀ ਸਭ ਆ ਜਾਂਦੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਕਿੱਥੇ ਨੂੰ ਚੱਲੇ ਨੇ ਭਾਈ? ਯਾਤਰਾ ਤੇ ਚੱਲੇ ਨੇ। ਯਾਤਰਾ, ਯਾਤਰਾ ਕਾਹਦੀ ਹੈ? ਜਿਨ੍ਹਾਂ ਦੇ ਜਾ ਜਾ ਕੇ ਸੰਗਤਾਂ ਨਾਮ ਜਪਦੀਆਂ ਨੇ ਥਾਵਾਂ, ਤੀਰਥ ਜਾਓ। ਮਹਾਰਾਜ ਬਾਣੀ ਵਿੱਚ ਕਹਿੰਦੇ। ਫਿਰ ਥੋੜਾ ਜਿਹਾ ਖਰਚਾ ਹੋ ਗਿਆ, ਥੋੜਾ ਕਿਉਂ ਬਹੁਤਾ ਹੋ ਗਿਆ। ਜਦੋਂ ਗੁਰੂ ਅਮਰਦਾਸ ਮਹਾਰਾਜ ਯਾਤਰਾ ਤੇ ਜਾਂਦੇ, ਉਹਨਾਂ ਨੂੰ ਸਾਧ ਸੰਗਤ ਜੀ ਟੈਕਸ ਦੇਣਾ ਪੈਂਦਾ, ਟੈਕਸ ਦੇਣਾ ਪੈਂਦਾ। ਕਿਉਂ ਬਈ? ਉਹ ਥਾਂ ਥਾਂ ਤੇ ਜਮਦੂਤਾਂ ਦੀਆਂ ਜਗਾਤਾਂ ਲੱਗੀਆਂ ਨੇ, ਕਿੱਥੇ ਕਿੱਥੇ ਟੈਕਸ ਭਰੇਗਾ? ਤੂੰ ਤਾਂ ਰਾਹ 'ਚ ਹੀ ਲੁੱਟਿਆ ਜਾਵੇਂਗਾ। ਆਪਣੇ ਮੰਜੇ ਥੱਲੇ ਸੋਟੀ ਮਾਰੋ, ਇਹ ਤਾਂ ਧਰਤੀ ਤੇ ਟੈਕਸ ਲੱਗਦਾ ਗਾ। ਜਦੋਂ ਦਰਗਾਹ ਤੇ ਜਾਣਾ, ਰੱਬ ਕੋਲੇ ਜਾਣਾ, ਰੱਬ ਪਰਮਾਤਮਾ ਦੇ, ਫਿਰ ਕੀ ਕਰੇਗਾ? ਧਰਮ ਰਾਏ ਜਬ ਲੇਖਾ ਮੰਗਾ, ਕਿਆ ਮੁਖ ਲੈ ਕੇ ਜਾਏਗਾ? ਕਿਹੜਾ ਮੂੰਹ ਲੈ ਕੇ ਜਾਏਗਾ ਪਿਆਰਿਆ? ਟੈਕਸ। ਗੁਰੂ ਅਮਰਦਾਸ ਮਹਾਰਾਜ ਜਿੱਦਣ ਗੁਰੂ ਵਾਲੇ ਬਣ ਗਏ, 21 ਵਾਰ ਮਹਾਰਾਜ ਯਾਤਰਾ ਤੇ ਗਏ, 21 ਵਾਰ। ਘਰ ਦਾ ਕਾਰੋਬਾਰ ਬੜਾ ਤਗੜਾ ਸੀ, ਕੋਈ ਗਰੀਬ ਯਾਤਰਾ ਤੇ ਜਾ ਸਕਦਾ ਸੀ? ਨਾ, ਨਾ। ਉਹ ਤਾਂ ਸਾਧ ਸੰਗਤ ਜੀ ਬਾਜ਼ਾਰ ਨਹੀਂ ਜਾ ਸਕਦਾ ਸੀ, ਕਿਉਂਕਿ ਬਾਜ਼ਾਰ ਗਿਆ ਉਹਦੇ ਕੋਲ ਹੈ ਹੀ ਕੁਛ ਨਹੀਂ, ਕਰੂਗੀ।
ਇਹ ਤੇ ਉਹ ਜਾ ਸਕਦੇ ਸੀ ਜਿਨ੍ਹਾਂ ਕੋਲ ਪੈਸਾ ਹੈ, ਟੈਕਸ ਭਰ ਸਕਦੇ ਨੇ, ਫਿਰ ਜਾ ਕੇ ਪੰਡਤਾਂ ਨੂੰ ਦਾਨ ਕਰ ਸਕਦੇ ਨੇ, ਦੇ ਸਕਦੇ। ਪੰਡਤ ਕਹਿੰਦੇ ਘੋੜਾ ਦੇ ਦੇ ਬਈ, ਹਾਥੀ ਹੀ ਦੇ ਦੇ, ਕਿੱਡੇ ਘਰ ਦਾ ਮੁੱਖ ਮਾਲਕਾਂ। ਤੇਰੇ ਮੇਰੇ ਵਰਗਾ ਕਹਿੰਦਾ ਜੀ ਸਾਡਾ ਤਾਂ ਅੱਧੇ ਕਿੱਲੇ 'ਚ ਬਣਿਆ ਹੋਇਆ, ਲੈ ਉਹ ਤਾਂ ਮੇਰਾ ਹੋ ਗਿਆ। ਤੀਰਥ ਜਾਉ ਤਾਂ ਹਾਉ ਹਾਉ ਕਰਦੇ।